ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਦੂ ਕਰਤਾ ਸੀ, ਅੱਜ ਆਥਣੇ ਜਾਂ ਸਵੇਰੇ ਝੋਨਾ ਲਾਉਣਗੇ। ਤੇ ਇੱਧਰ ਜਵਾਨ ਆਪਣੇ ਡਟੇ ਨੇ ਕਹੀ ਤੇ। ਚਲੋ ਵੀ ਸ਼ੇਰੋ, ਕਰੋ ਸਟਾਰਟ। ਪਹਿਲਾਂ ਲਾ ਤੇ ਨਾ ਦੋ ਟੱਕ। ਖਾਸੇ ਦਿਨ ਹੋਏ ਸਾਡਾ ਵੀ ਢਿੱਲਾ ਮੱਠਾ ਜਿਹਾ ਕੰਮ ਚੱਲਦੇ ਨੂੰ। ਕੁਛ ਤਾਂ ਮੀਂਹ ਮੂੰਹ ਦਾ ਸੀ, ਕੁਛ ਚੌਲਾਂ ਚੂਲਾਂ ਦਾ ਕੰਮ ਕਰਦੇ ਸੀ, ਮੂੰਗੀ ਵੱਢੀ ਆ ਪਹਿਲਾਂ ਹਨਾ, ਫੇਰ ਖੱਤਾ ਤਿਆਰ ਕੀਤਾ, ਫਿਰ ਉਹਦੇ ਕਰਕੇ ਦੋ ਕੁ ਦਿਨ ਢਿੱਲਾ ਰਿਹਾ ਕੰਮ। 30 ਗਰੀ ਰੱਸਾ ਲਾ ਲਾ, 60 ਗਰੀ ਭੌਣੀ ਨਾਲ ਡਬਲ ਭੌਣੀ। ਚੱਲ ਚੱਲ, ਅੱਠ ਅੱਠ ਹੱਥ, ਬਾਹਲਾ ਤਾਹਾਂ ਨਹੀਂ ਜਾਣ ਦੀ ਲੋੜ। ਟਕਾ ਕੇ ਟਕਾ ਕੇ 50 ਟੱਕ ਲਾਓ ਪੁੱਤ ਬਣ ਕੇ। ਪੂਰੇ ਕਰੀਦੇ ਹੁੰਦੇ, ਆਪਦੇ ਆਪ ਨਾਲ ਧੋਖਾ ਦੇਣਾ, ਸਮਝ ਗਏ? ਗੁੱਡ, ਹਾਂ ਸਹੀ ਆ, ਸਹੀ ਆ। ਰੈਡੀ, ਗੋ। ਖਿੱਚ ਕੇ, ਵੈਰੀ ਗੁੱਡ। ਇਹ ਨੇ ਅਸਤਰ। Good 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 good. Relax, ਆਪਦੀ ਜਗ੍ਹਾ। ਰੈਡੀ, ਗੋ। ਖਿੱਚ ਕੇ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਉਹ ਆ ਗਈ ਓਏ ਚੌਲ ਲਾਉਣ। ਪਿੱਛੇ ਨੂੰ ਹੋ ਜਾਓ ਥੋੜਾ ਜਿਹਾ, ਪਿੱਛੇ ਲਾਈਨ ਮਾਰ ਲਓ ਥੋੜੀ ਜਿਹੀ, ਪਿੱਛੇ ਹੋ ਕੇ ਮਾਰੋ ਲਾਈਨ, ਇੱਥੇ ਲਾਈਨ ਮਾਰ ਦੇ। ਆਉਣਾ ਇੱਥੇ ਹੀ ਆ। ਉੱਥੇ ਹੀ, ਉੱਥੇ ਲਾਈਨ ਤੇ, ਲਾਈਨ ਤੇ, ਪਿੱਛੇ ਨੂੰ, ਪਰੇ ਨੂੰ। ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਅੱਗੇ ਦੀ ਉੱਧਰ ਦੀ ਮੁੜਨਾ, ਅੱਗੇ ਦੀ ਉੱਧਰ ਦੀ, ਅੱਗੇ ਦੀ ਉੱਧਰ ਦੀ, ਅੱਗੇ ਦੀ ਉੱਧਰ ਦੀ, ਬਦਲਵਾਂ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਹੱਥ ਨਹੀਂ ਥੱਲੇ ਲਾਉਂਦਾ ਓਏ। ਬਦਲਵਾਂ ਮੁੜਨਾ, ਬਦਲਵਾਂ। ਅੱਗੇ ਦੀ ਉੱਧਰ ਦੀ, ਅੱਗੇ ਦੀ ਉੱਧਰ ਦੀ। ਗੁੱਡ।
ਰਿਲੈਕਸ। ਆਪਦੀ ਜਗ੍ਹਾ ਉੱਥੋਂ ਹੀ ਟਿੱਡੀ, ਉੱਥੋਂ ਹੀ ਮੁੜਨਾ ਤੁਸੀਂ। ਗੋ। ਨਾਲੇ ਉੱਥੋਂ ਕਿਹਾ ਮੁੜਨਾ, ਉਹਨੂੰ ਜਵਾਕ ਨੇ ਕਾਪੀ ਕਰ ਲਈ, ਤੁਹਾਨੂੰ ਚਾਰਾਂ ਨੂੰ ਨਹੀਂ ਪਤਾ ਲੱਗਿਆ। ਕੀਤੀ ਆ ਨੋਟ ਗੱਲ, ਉਹਨੂੰ ਛੋਟੇ ਨੂੰ ਪਤਾ, ਸਾਰਿਆਂ ਨੂੰ, ਉਹ ਸਮਝ ਗਿਆ ਵੀ ਉੱਥੋਂ ਹੀ ਮੁੜਨਾ। ਇਹਨਾਂ ਨੂੰ ਇਹ ਉਰਲੇ ਨੂੰ ਚਾਰਾਂ ਬੜਿਆਂ ਨੂੰ ਨਹੀਂ ਪਤਾ ਲੱਗਿਆ ਵੀ ਇਹ ਦਿਮਾਗ ਵਾਲੀ ਟਾਕੀ ਬੰਦ ਕਰ ਦਿੰਦੇ ਆ। ਉਹ ਹੈ ਵੀ ਸ਼ਾਰਪ। ਰਿਲੈਕਸ। ਗੋ। ਚਲੋ ਖਿੱਚ ਕੇ। ਰਿਲੈਕਸ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਹਾਂ, ਗੁੱਡ ਬਿਨੇ। ਪੈਰ ਤੋਂ ਬਚਾ ਕੇ, ਪੈਰ ਤੋਂ ਬਚਾ ਕੇ। ਤੁਹਾਡਾ ਗੁੱਡਣ ਵਾਲਾ ਤਰੀਕਾ ਮੈਨੂੰ ਤਾਂ ਸਹੀ ਨਹੀਂ ਲੱਗਿਆ। ਰਾਜਸਥਾਨ ਕੀ ਕਰਦਾ ਹੈਂ? ਮਿੱਟੀ ਪਿੱਛੇ ਪਿੱਛੇ ਇਕੱਠੀ ਕਰੀ ਜਾਂਦਾ, ਉੱਥੋਂ ਖਿੱਚੀ ਦੀ ਆ। ਤੁਸੀਂ ਤਾਂ ਐਂ ਮਾਰ ਐਂ ਤੁਰੇ ਜਾਂਦੇ ਹੋ, ਮਾਰਦੇ ਛੱਡੀ ਜਾਂਦੇ ਵਿੱਚ। ਪ੍ਰੋਪਰ ਗੁੱਡਣਾ ਤੁਸੀਂ ਕਿ ਸਿੱਖਣਾ ਹੀ ਨਹੀਂ ਕੁਛ ਵੀ ਫਾਹਾ ਵੱਢਣਾ ਹਰੇਕ ਚੀਜ਼ ਦਾ ਸਿੱਖਣਾ ਨਹੀਂ ਕੁਛ। ਜਦ ਆਪਾਂ ਗੁੱਡਣਾ ਛੱਡਦੇ ਕਿਉਂ ਜੀ ਚੀਜ਼? ਤੁਸੀਂ ਗੱਠ ਦਾ ਕਹਾਂ ਮਾਰਦੇ, ਗਿਣਤੀ ਪੂਰੀ ਕਰਦੇ ਹੋ। ਤੁਹਾਨੂੰ ਦੋ ਦੋ ਟੱਪੇ ਕਿਹਾ, ਦੋ ਦੋ ਟੱਪੇ ਤੁਸੀਂ ਗੁੱਡਦੇ ਜਾਓ ਪ੍ਰੋਪਰ। ਆ ਦੇ ਮੈਂ ਆ ਗੁੱਡਦਾ ਗਿਆ ਹੋਇਆ ਪ੍ਰੋਪਰ। ਆ ਬਿਨੇ ਵੀ ਆ ਵੀ ਤੂੰ ਕਿਵੇਂ ਗੁੱਡਦਾ ਹੋਣਾ ਕਿ ਸਿੱਖਣਾ ਹੀ ਨਹੀਂ ਸਾਰੀ ਉਮਰ ਵੀ ਰੋਜ਼ ਦੱਸਿਆ ਕਰੀ ਤੁਹਾਨੂੰ। ਤੈਨੂੰ ਨਹੀਂ ਪਤਾ ਵੀ ਪ੍ਰੋਪਰ ਗੁੱਡਦੇ ਨੇ ਜਾਣਾ। ਆਹ ਗੁੱਡਦਾ ਗਿਆ ਹੋਇਆ, ਆ ਦੇ ਮੋਹ ਆ ਗਿਆ, ਆ ਪ੍ਰੋਪਰ ਕੌਣ ਆ ਗੁੱਡਦਾ ਗਿਆ। ਆ ਤੇਰਾ ਗੰਦ ਪਾਇਆ ਹੋਇਆ ਆ ਦੇ, ਕਿੱਥੇ ਕਿੱਥੇ ਟੱਪਾ ਮਾਰਿਆ, ਕਿੱਥੇ ਟੱਪਾ ਮਾਰਿਆ ਹੋਇਆ। ਸਿੱਖਣਾ ਹੀ ਰੋਜ਼ ਹੀ ਉਹੀ ਗੱਲ, ਉਹੀ ਬਾਤ। ਚਲੋ ਗੋ। ਕਹੀਆਂ ਰੱਖੋ ਉਧਰ ਯਾਰ, ਰੱਖ ਦਿਓ, ਰੱਖਿਓ ਕਹੀਆਂ। ਆਪਾਂ ਨੂੰ ਕਈ ਤਾਂ ਸਾਲ ਸਾਲ ਵਾਲੇ ਵੀ ਹੋ ਗਏ, ਆਪਾਂ ਨੂੰ ਕਹੀ ਵੀ ਨਹੀਂ ਚਲਾਉਣੀ ਆਈ। ਅਗਲਾ ਕੀ ਕਹੂ ਵੀ ਖਾਲੀ ਦੱਸਦਾ ਹੀ ਨਹੀਂ ਹੈਂ। ਤੁਸੀਂ ਇੱਧਰ ਦੀ ਪਾ ਕੇ ਇੱਧਰ ਹੀ ਕੱਢ ਦਿੰਦੇ ਹੋ।
ਕੱਲ ਨੂੰ ਗਰਾਊਂਡ ਖੇਡੋ, ਇੱਕ ਢੂਹਾ ਢਾਹਾ ਵੱਜਿਆ ਕੋਈ ਰਹਿ ਗਿਆ ਮਾੜਾ ਮੋਟਾ ਕੈੜਾ। ਗੋ। ਖਿੱਚ ਕੇ। ਗੁੱਡ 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 ਪੁੱਤ। ਸਾਰਿਆਂ ਨੂੰ ਕਾਇਮ ਆ ਜਵਾਕ, ਸਾਰਿਆਂ ਨਾਲੋਂ ਗੁੱਡ, ਸਾਰਿਆਂ ਨਾਲੋਂ ਮਾੜਾ ਸੀ। ਬਹੁਤ ਵਧੀਆ। ਆ ਲੈ, ਆ ਕਈਆਂ ਦਾ ਤਾਂ ਗੇੜਾ ਸਿਰ ਕਰਤਾ ਨਹੀਂ। ਲੈ ਆ ਲੈ, ਸਾਰਿਆਂ ਨਾਲੋਂ ਛੋਟਾ ਨਾਲੇ ਸਾਰਿਆਂ ਨਾਲੋਂ ਪਤਲਾ। ਆ ਲੈ, ਵੈਰੀ ਗੁੱਡ। ਰਿਲੈਕਸ ਰਿਲੈਕਸ, ਬਹੁਤ ਵਧੀਆ। ਆ ਬੱਚਾ ਭਾਈ ਇੱਕ ਇੱਕ ਗੇੜਾ ਇਹਨਾਂ ਦੇ ਸਿਰ ਕਰਤਾ, ਨਾਲੇ ਵਿੱਚ ਵੱਡੇ ਹੀ ਨੇ, ਨਾਲੇ ਹੈ ਸਾਰਿਆਂ ਨੇ ਹੌਲਾ, ਸਾਰਿਆਂ ਨਾਲੋਂ ਛੋਟਾ। ਬਸ ਇੱਕ ਬੰਦੇ ਨੇ ਜ਼ੋਰ ਇੱਕ ਨੇ 200% ਜ਼ੋਰ ਲਾਉਣਾ, ਇੱਕ ਨੇ ਲਾਉਣਾ ਹੀ ਨਹੀਂ, 90% ਲਾਉਣਾ, ਅੰਦਰ ਹੀ ਰੱਖੀ ਰੱਖਣਾ ਬਸ। ਇਹ ਜ਼ੋਰ ਇਹ ਜੀ। ਲਾਈਨ ਖਿੱਚੋ ਭਾਈ, ਲਾਈਨ ਖਿੱਚੋ ਇੱਧਰ। ਇੱਥੇ ਖਿੱਚ ਇੱਕ ਲਾਈਨ, ਇੱਥੇ ਖਿੱਚ, ਇੱਥੇ ਖਿੱਚ ਇੱਧਰ ਨੂੰ। ਖੜ ਕੇ ਖੜੋ। ਦੋ ਦੋ ਟੀਮਾਂ ਹੋ ਜਾਓ, ਇੱਕ ਇੱਧਰ ਆ ਜਾਓ ਇੱਥੇ। ਟਿੱਡੀ ਡੰਡ ਲਾ ਲਓ ਤੁਸੀਂ ਉੱਧਰ ਜਾ ਕੇ, ਉੱਥੇ 20 ਸੈੱਟ ਲਾਓ ਡੰਡਾਂ ਦੇ। ਉਰੇ ਨੂੰ ਹੋ ਜਾਓ ਭਾਈ, ਖੁੱਲ ਜਾਓ। ਤੁਹਾਡੇ ਲਵਾਉਣਾ ਮੈਂ, ਤੁਸੀਂ ਜਾਓ। ਇੱਕ ਮਿੰਟ, ਰੈਡੀ ਗੋ। ਖੜ ਜਾ, ਤੈਨੂੰ ਤਾਂ ਕਿਹਾ ਨਹੀਂ ਕਿਸੇ ਨੇ। ਖਿੱਚ ਕੇ। ਤਿੰਨ, ਚਾਰ, ਰਿਲੈਕਸ। ਪਾਣੀ ਪੀ ਲਓ ਘੁੱਟ ਜੇ ਪੀਣਾ ਪੁੱਤ, ਪਿੱਠਾਂ ਧਰੋ। ਰੈਡੀ ਗੋ। ਖਿੱਚ ਕੇ। ਟੱਚ ਲਾਉਣਾ, ਟੱਚ ਥੱਲੇ। ਹਾਂ, ਦੋ, ਤਿੰਨ, ਚਾਰ, ਰਿਲੈਕਸ। ਗੋ। ਚਾਰ ਦਾ ਲਾਉਣਾ। ਗੋ। ਚਾਰ, ਦੋ, ਖਿੱਚ ਕੇ। 3, 4, 4 ਦਾ ਗੋ। ਖਿੱਚ ਕੇ। 2, 3, 4, ਰਿਲੈਕਸ, ਗੋ। 3 ਦਾ। ਖਿੱਚ ਕੇ, ਇੱਥੇ ਹੀ ਰੱਖੂੰ। ਗੋ। ਰਿਲੈਕਸ, ਗੋ। ਚਲੋ ਚਲੋ ਚਲੋ, ਆਓ ਡੰਡ ਖਾਨ ਆ ਡਿੱਪ। ਰਿਲੈਕਸ। 3 ਦਾ ਗੋ। ਖਿੱਚ ਕੇ। ਰਿਲੈਕਸ, ਗੋ। ਖਿੱਚ ਕੇ। ਰਿਲੈਕਸ, ਗੋ। ਰਿਲੈਕਸ, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ। 2, ਖਿੱਚ ਕੇ। 3, ਖਿੱਚ ਕੇ। 4, ਰਿਲੈਕਸ, ਗੋ। 2, 3, ਚਾਰ, ਗੁੱਡ। 50 ਤੇ ਕਰੋ ਗੱਡੀ, ਹੌਲੀ ਕਰੋ। 5, ਗੋ ਗੋ। 6, ਗੋ। 7, ਗੋ। ਰਿਲੈਕਸ। ਗੋ। ਖਿੱਚ ਕੇ। 1, 2, 3, 50 ਤੇ। 4, ਵਾਪਸ। 5, 6, ਰਿਲੈਕਸ। ਗੋ। ਖਿੱਚ ਕੇ। 1, ਖਿੱਚ ਕੇ। 2, ਖਿੱਚ ਕੇ। 3, ਖਿੱਚ ਕੇ। 4, ਖਿੱਚ ਕੇ। 5, ਰਿਲੈਕਸ।